ਪੁਲਿਸ ਥਾਣਾ ਅਲੀਵਾਲ ਅਧੀਨ ਪੈਂਦੀ ਪੁਲਿਸ ਚੌਂਕੀ ਘਣੀਏ ਕੇ ਬਾਂਗਰ ਅੰਦਰ ਪੈਂਦੇ ਪਿੰਡ ਸ਼ਮਸ਼ੇਰਪੁਰ ਦੇ ਨੌਜਵਾਨ ਗੁਰਵਿੰਦਰ ਸਿੰਘ ਦੀ ਭੇਤ ਭਰੇ ਹਾਲਾਤਾਂ ਵਿੱਚ ਗੁੰਮ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਪਰ ਪਰਿਵਾਰ ਵੱਲੋਂ ਆਪਣੇ ਜਵਾਈ ਅਤੇ ਹੋਰਨਾਂ ਉੱਪਰ ਕਥਿਤ ਤੌਰ ਤੇ ਕਤਲ ਕਰਕੇ ਲਾਸ਼ ਨੂੰ ਖੁਰਦ-ਬੁਰਦ ਕਰਨ ਦੇ ਦੋਸ਼ ਲਗਾਏ ਜਾ ਰਹੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨੌਜਵਾਨ ਦੇ ਪਿਤਾ ਰਤਨ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਸੋਲਾਂ ਅਕਤੂਬਰ ਨੂੰ ਘਰੋਂ ਗਿਆ ਸੀ ਤੇ ਜਿਸ ਦੀ ਆਖਰੀ ਲੋਕੇਸ਼ਨ ਕਲਾਨੌਰ ਇਲਾਕੇ ਵਿੱਚ ਪਾਈ ਗਈ ਸੀ। ਉਹਨਾਂ ਦੱਸਿਆ ਕਿ ਮੇਰੀ ਪੁੱਤਰੀ ਦਾ ਵਿਆਹ ਪਿੰਡ ਬਾਂਗੋਵਾਣੀ ਦੇ ਵਾਸੀ ਪ੍ਰਭਜੋਤ ਸਿੰਘ ਨਾਲ ਦਸ ਮਹੀਨੇ ਪਹਿਲਾਂ ਹੋਇਆ ਸੀ। ਸਾਡਾ ਜਵਾਈ ਆਪਣੀ ਭੈਣ ਦੇ ਮੇਰੇ ਪੁੱਤਰ ਨਾਲ ਨਜਾਇਜ਼ ਸੰਬੰਧਾਂ ਦਾ ਸ਼ੱਕ ਕਰਦਾ ਸੀ, ਜਿਸ ਨੂੰ ਲੈ ਕੇ ਮੇਰੀ ਪੁੱਤਰੀ ਦਾ ਸਹੁਰਾ ਪਰਿਵਾਰ ਪੁੱਤਰੀ ਨਾਲ ਮਾਰਕਟਾਈ ਵੀ ਕਰਦੇ ਸਨ ਤੇ ਜਿਸ ਦਾ ਕਈ ਵਾਰ ਮੋਤਬਰ ਆਗੂਆਂ ਵੱਲੋਂ ਰਾਜੀਨਾਮਾ ਵੀ ਕਰਵਾਇਆ ਗਿਆ ਸੀ, ਪਰ ਸਾਡਾ ਜਵਾਈ ਮੇਰੇ ਪੁੱਤਰ ਨਾਲ ਰੰਜਿਸ਼ ਰੱਖਦਾ ਸੀ, ਜਿਸ ਤੇ ਸੋਲਾਂ ਅਕਤੂਬਰ ਨੂੰ ਉਸ ਵੱਲੋਂ ਆਪਣੀ ਭੈਣ ਕੋਲ ਫੋਨ ਕਰਾ ਕੇ ਸਾਡੇ ਪੁੱਤਰ ਨੂੰ ਬੁਲਾ ਕੇ ਉਸ ਦਾ ਕਤਲ ਕਰਕੇ ਲਾਸ਼ ਨੂੰ ਖੁਰਦ-ਬੁਰਦ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਪੁਲਿਸ ਚੌਂਕੀ ਘਣੀਏ ਕੇ ਬਾਂਗਰ ਵਿਖੇ ਚਾਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ ਹੈ, ਪਰ ਅੱਜ ਕਰੀਬ ਡੇਢ ਮਹੀਨਾ ਬੀਤ ਜਾਣ ਦੇ ਬਾਵਜੂਦ ਵੀ ਅਜੇ ਤੱਕ ਮੇਰੇ ਪੁੱਤਰ ਦੀ ਕੋਈ ਵੀ ਉੱਗ ਸੁੱਗ ਨਹੀਂ ਮਿਲੀ ਤੇ ਨਾ ਹੀ ਦੋਸ਼ੀਆਂ ਉੱਪਰ ਪੁਲਿਸ ਨੇ ਕੋਈ ਸਖਤ ਕਾਰਵਾਈ ਕੀਤੀ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਉਹ ਐਸਐਸਪੀ ਬਟਾਲਾ ਅਤੇ ਹੋਰ ਉੱਚ ਅਧਿਕਾਰੀਆਂ ਨੂੰ ਮਿਲ ਚੁੱਕੇ ਹਨ। ਇਸ ਮੌਕੇ ਉਹਨਾਂ ਪੰਜਾਬ ਸਰਕਾਰ ਤੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਸਾਡੇ ਪੁੱਤਰ ਦੀ ਜਾਣਕਾਰੀ ਦਿੱਤੀ ਜਾਵੇ ਕਿ ਉਹ ਜਿੰਦਾ ਜਾਂ ਮੁਰਦਾ ਹੈ। ਉਹਨਾਂ ਕਿਹਾ, ਜੇਕਰ ਸਾਨੂੰ ਜਲਦੀ ਇਨਸਾਫ ਨਾ ਮਿਲਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਕਿਸਾਨ ਜਥੇਬੰਦੀਆਂ ਦੀ ਅਗਵਾਈ ਵਿੱਚ ਪੁਲਿਸ ਚੌਂਕੀ ਘਣੀਕੇ ਬਾਂਗਰ ਦੇ ਬਾਹਰ ਧਰਨਾ ਲਗਾਉਣਗੇ। ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਪੁਲਿਸ ਚੌਂਕੀ ਘਣੀਕੇ ਬਾਂਗਰ ਦੇ ਇੰਚਾਰਜ ਚਰਨਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਗੁਰਵਿੰਦਰ ਸਿੰਘ ਦੇ ਪਿਤਾ ਰਤਨ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਚਾਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ, ਜਿਨ੍ਹਾਂ ਵਿੱਚ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਜਲਦੀ ਹੀ ਇਸ ਕਤਲ ਕੇ- ਕੇਸ ਦੀ ਗੁੱਥੀ ਤੋਂ ਪਰਦਾ ਚੁੱਕਿਆ ਜਾਵੇਗਾ। Bureau report, all Punjab news.
ਜੀ ਮਨਪ੍ਰੀਤ ਕੌਰ। ਮੇਰੇ ਬ੍ਰਦਰ ਨਾਲ ਮੈਂ ਬਾਂਗੋਮਣੀ ਵਿਆਹੀ ਆ, ਪ੍ਰਭਜੋਤ ਸਿੰਘ ਵੱਲ, ਜਿਹਨੇ ਮਾਰਿਆ ਮੇਰੇ ਭਰਾ ਨੂੰ। ਤੇ ਮੇਰੀ ਨਨਾਣ ਦੇ ਨਾਲ ਉਹਦੀ, ਮੈਨੂੰ ਨਹੀਂ ਪਤਾ ਕਿ ਮੇਰੀ ਨਨਾਣ ਦੇ ਨਾਲ ਮੇਰੇ ਵੀਰ ਦੀ ਗੱਲ ਚੱਲਦੀ ਕਿ ਨਹੀਂ ਚੱਲਦੀ, ਇਸ ਗੱਲ 'ਚ ਮੈਨੂੰ ਨਹੀਂ ਪਤਾ। ਦੋ ਤਰੀਕ ਤੇ ਪਤਾ ਲੱਗਾ ਇਸ ਗੱਲ ਦਾ ਨਾ, ਦੋ ਤਰੀਕ ਤੋਂ ਲੈ ਕੇ ਪੂਰੀ ਸੰਘਰਸ਼ ਕੀਤੀ, ਪਲਾਨ ਬਣਾਉਂਦੇ ਰਹੇ ਵੀ ਤੇਰੇ ਭਰਾ ਨੂੰ ਅਸੀਂ ਖਤਮ ਕਰ ਦੇਣਾ ਵਾ। ਮੈਨੂੰ ਵੀ ਇਹਨਾਂ ਨੇ ਬਹੁਤ ਟੌਰਚਰ ਕੀਤਾ, ਬਹੁਤ ਜ਼ਿਆਦਾ, ਵੀ ਤੇਰੇ ਪਿਓ ਨੂੰ ਮਾਰ ਦੇਣਾ ਵਾ, ਤੇਰੀ ਮਾਂ ਨੂੰ ਮਾਰ ਦੇਣਾ, ਨਹੀਂ ਤੇ ਆਪਣਾ ਭਰਾ ਜਿਹੜਾ ਤੂੰ ਇੱਥੇ ਪੇਸ਼ ਕਰਵਾ। ਤੇ ਮੈਨੂੰ ਕਹਿੰਦੇ ਰਹੇ ਆ ਵੀ ਤੈਨੂੰ ਜਾਨੋਂ ਖਤਮ ਕਰਨਾ, ਤੇਰੇ ਭਰਾ ਦੇ ਨਾਲ ਹੀ ਤੈਨੂੰ ਜਾਨੋਂ ਖਤਮ ਕਰਨਾ ਵਾ। ਤੇ ਦੋ ਵਾਰੀ ਸਾਡੇ ਘਰ ਇਹਨਾਂ ਬੰਦੇ ਵੀ ਪਵਾਏ ਨੇ ਇੱਥੇ ਵੀ ਜਾਂ ਤੇਰੇ ਪਿਓ ਨੂੰ ਖਤਮ ਕਰਵਾ ਦੇਣਾ, ਆਪਣੇ ਪਿਓ ਨੂੰ ਕਹਿ ਦਰਖਾਸਤਾਂ ਨਾ ਜੇ, ਜਿੰਨੀਆਂ ਦਰਖਾਸਤਾਂ ਹੁੰਦੀਆਂ ਲਾਚਾ।
ਤੇ ਬਾਅਦ ਵਿੱਚ ਮੈਂ ਤੇਰਾਂ ਨੂੰ ਇਹਨਾਂ ਮੇਰੀ ਮਾਰ ਕਟਾਈ ਕੀਤੀ ਆ, ਬਹੁਤ ਜ਼ਿਆਦਾ ਕੀਤੀ ਆ, ਮੇਰੀ ਸੱਸ ਸਤਵੰਤ ਕੌਰ ਨੇ ਪ੍ਰਭਜੋਤ ਸਿੰਘ ਦੇ ਨਾਲ ਕੀਤੀ ਆ। ਤੇ ਬਾਅਦ ਉਹਦੇ ਤੋਂ ਬਾਅਦ ਇਹ ਡਿਊਟੀ ਚਲ ਗਿਆ। ਇਹਨੇ ਮੈਨੂੰ ਫੇਰ ਰਾਤ, ਉਸੇ ਰਾਤ ਹੀ ਮੈਨੂੰ ਇਹਨੇ ਫੋਨ ਕੀਤਾ, ਤੇਰੇ ਕੋਲ ਫੋਨ ਸਵੇਰੇ ਖੋਇਆ ਜਾਣਾ, ਗੱਡੀ ਦੇ ਵਿੱਚ ਸ਼ਰਾਬ ਨਹੀਂ ਪਈ, ਗੱਡੀ ਦੇ ਵਿੱਚ ਪੈਟਰੋਲ ਪਿਆ ਤੇ ਤੇਰਾ ਕੰਮ ਤੇਰੇ ਭਰਾ ਦੇ ਨਾਲ ਹੀ ਹੋਣਾ। ਤੇ ਮੇਰੀ ਸੱਸ ਕਹਿੰਦੀ ਰਹੀ ਆ ਕਿ ਡੈੱਡ ਬੋਡੀ ਜਿਹੜੀ ਆ ਇਹਦੇ ਭਰਾ ਦੀ ਇਹਦੇ ਸਾਹਮਣੇ ਲਿਆ ਕੇ ਸ- ਉਹਨੂੰ ਤੜਪ, ਮਤਲਬ ਕਿ ਉਹਨੂੰ ਇੰਨਾ ਕੇ ਮਾਰਨਾ, ਉਹਨੂੰ ਤਸੀਹੇ ਦੇ ਦੇ ਕੇ ਮਾਰਨਾ, ਤੇ ਮਾਰਨਾ ਵੀ ਤੇਰੇ ਸਾਹਮਣੇ ਤੇ ਬਾਅਦ ਚ ਤੇਰਾ ਵੀ ਨਾਲ ਹੀ ਉਹਦੇ ਨੰਬਰ ਲੱਗਣਾ। ਇੰਨਾ ਮੈਨੂੰ ਤੰਗ ਕਰਦੇ ਰਹੇ ਆ।
ਜਾਣੀ ਕਿ ਉਹਦਾ ਜਿਹੜਾ ਮਰਡਰ
ਹਾਂਜੀ, ਮਾਰ ਦਿੱਤਾ। ਹਾਂਜੀ, ਇਹਨਾਂ ਮਾਰ ਦਿੱਤਾ। ਇਹ ਮੇਰੇ ਸਾਹਮਣੇ ਪਲਾਨ ਬਣਾਉਂਦੇ ਰਹੇ ਆ। ਉਹਨੂੰ ਕਹਿੰਦੇ ਰਹੇ ਆ ਕੁਲਵਿੰਦਰ ਕੌਰ ਨੂੰ ਵੀ ਤੂੰ ਉਹਨੂੰ ਬੁਲਾ, ਜਿੱਦਾਂ ਤੂੰ ਪਹਿਲਾਂ ਉਹਨੂੰ ਸੱਦਦੀ ਰਹੀ ਆ, ਤੂੰ ਉਹਨੂੰ ਬੁਲਾ ਤੇ ਅਸੀਂ ਉਹਨੂੰ ਮਾਰਨਾ, ਉਹਨੂੰ ਜਾਨੋਂ ਹੀ ਖਤਮ ਕਰਨਾ।
ਅੱਜ ਕਰੀਬ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ, ਤੁਹਾਨੂੰ ਤੁਹਾਡੇ ਭਰਾ ਦੀ ਕੋਈ ਡੈੱਡ ਬਾਡੀ ਮਿਲੀ ਹੈ ਜਾਂ
ਨਹੀਂ ਮਿਲੀ। ਮੈਂ ਇਹ ਚਾਹੁੰਦੀ ਆ ਕਿ ਉਹਦੀ ਡੈੱਡ ਬੋਡੀ ਵੀ ਮਿਲੇ ਜਾਂ ਜਿਹੜੇ ਬੰਦੇ ਫੜੇ ਗਏ ਨੇ ਇਹਨਾਂ ਕੋਲ ਪੂਰੀ ਡਿਟੇਲ ਚ ਪਤਾ ਕੀਤਾ ਜਾਵੇ, ਇਨਸਾਫ ਮਿਲਣਾ ਚਾਹੀਦਾ, ਉਹ ਨਹੀਂ ਸਾਨੂੰ ਮਿਲਿਆ। ਜਿਹੜੇ ਚਰਨਜੀਤ ਸਾਰੇ ਆ ਘਣੀਏ ਕੇ ਬਾਂਗਰ ਵਾਲੇ, ਉਹ ਸਾਨੂੰ ਹਮੇਸ਼ਾ ਹੀ ਜਦੋਂ ਅਸੀਂ ਜਾਂਦੇ ਰਹੇ ਕਹਿੰਦੇ ਇਹ ਸਿਰਦਰਦੀ ਕੇਸ ਆ, ਸਾਨੂੰ ਕਦੀ ਵੀ ਕੋਈ ਗੱਲ ਨਹੀਂ ਦੱਸੀ। ਉਹ ਜਦੋਂ ਸਾਡੇ ਘਰ ਦੇ ਸਾਹਮਣੇ ਬਾਂਗੋਵਾਣੀ ਇੱਕ ਬਾਜ ਵਾਲੀ ਕੋਠੀ ਆ, ਉਹਨਾਂ ਦੇ ਘਰ ਤੋਂ ਉਹਨਾਂ ਨੇ ਕੈਮਰੇ ਦੇ ਪੂਰੇ ਪ੍ਰੂਫ ਕੱਢੇ ਆ, ਉਹਦੇ ਵਿੱਚ ਕੁਲਦੀਪ ਆਇਆ, ਕੁਲਦੀਪ ਦੀ ਮਾਂ ਆਈ ਆ, ਪ੍ਰਭਜੋਤ ਆਇਆ। ਇਹਨਾਂ ਨੇ ਉਹ ਜੱਜ ਦੇ ਸਾਹਮਣੇ ਪੇਸ਼ ਇੱਕ ਵੀ ਗੱਲ ਨਹੀਂ ਕੀਤੀ। ਮੈਂ ਚਾਹੁੰਦੀ ਆ ਕਿ ਉਹ ਸਾਰੀਆਂ ਗੱਲਾਂ ਜੱਜ ਦੇ ਸਾਹਮਣੇ ਪੇਸ਼ ਕਰਨ। ਮੈਨੂੰ ਮੇਰੇ ਭਰਾ ਦੀ ਡੈੱਡ ਬੋਡੀ ਚਾਹੀਦੀ ਆ। ਇਹਨਾਂ ਹੀ ਉਹਨੂੰ ਖਤਮ ਕੀਤਾ ਆ। ਇਹਨਾਂ ਮੈਨੂੰ ਪਤਾ, ਮੈਨੂੰ ਮੇਰੇ ਭਰਾ ਦੀ ਡੈੱਡ ਬੋਡੀ ਚਾਹੀਦੀ ਆ। ਮੈਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ, ਮੈਨੂੰ ਇਨਸਾਫ ਮਿਲਣਾ ਚਾਹੀਦਾ ਆ। ਇਹ ਕਹਿੰਦੇ ਹੁਣ ਵੀ ਪ੍ਰਭਜੋਤ ਸਿੰਘ ਇੰਸਟਾ ਤੇ ਮੈਸੇਜ ਕਰਕੇ ਕਹਿੰਦਾ ਮੇਰਾ ਪੁਲਿਸ ਕੁਛ ਨਹੀਂ ਕਰ ਸਕਦੀ। ਉਹ ਅਜੇ ਵੀ ਇੰਨੀ ਗੱਲ ਕਹਿੰਦਾ, ਪਰ ਇਹਨਾਂ ਨੇ ਉਹਨੂੰ ਮਾਰਿਆ, ਇੰਨਾ ਮੈਨੂੰ ਪਤਾ ਹੈ।
ਮੇਰਾ ਨਾਮ ਰਤਨ ਸਿੰਘ ਜੀ, ਪਿੰਡ ਸ਼ਮਸ਼ੇਰਪੁਰ। ਆਏ ਜੇ ਵੀ ਸਾਡੀ ਬੇਟੀ ਮਨਪ੍ਰੀਤ ਕੌਰ ਪ੍ਰਭਜੋਤ ਪਿੰਡ ਬਾਂਗਵਾਣੀ ਦੇ ਨਾਲ ਵਿਆਹੀ ਆ। ਇਹਨਾਂ ਦਾ ਕਾਫੀ ਦੇਰ ਤੋਂ ਝਗੜਾ ਚੱਲਦਾ ਸੀ, ਇਹਨੂੰ ਰਾਜੀਨਾਮਾ ਕਰਕੇ ਘਰ ਲੈ ਜਾਂਦੇ ਰਹੇ ਆ। ਇਸੇ ਆਧਾਰ ਤੇ ਇਹਨਾਂ ਕੀ ਹੈ, ਸਾਡੇ ਬੱਚੇ ਨੂੰ ਸ਼ੱਕ ਤੋਂ ਬੁਲਾ ਕੇ ਤੇ ਇਹਦਾ ਕਤਲ ਕੀਤਾ ਗਿਆ। ਅਕਤੂਬਰ ਦੀ ਘਟਨਾ ਜੇ।
ਕੀ ਹੋਇਆ ਬਾਕੀ ਜੀ?
ਬਾਕੀ ਉਸ ਤੋਂ ਬਾਅਦ ਇਹਨਾਂ ਅਸੀਂ ਸਾਨੂੰ ਸਤਾਰਾਂ ਤਰੀਕ ਨੂੰ ਪਤਾ ਲੱਗਾ, ਅਸੀਂ ਪੁਲਿਸ ਪਾਰਟੀ ਲਾ ਕੇ ਘੁੰਮਣਾ ਤੋਂ ਇਹਨਾਂ ਦੇ ਘਰ ਵਿੱਚ ਤਾਲੇ ਲੱਗੇ ਹੋਏ ਤੇ ਇਹਨਾਂ ਦੇ ਸੁੱਚ ਆਫ ਆਏ। ਉਹ ਤੋਂ ਸਿੱਧ ਇਹ ਹੋਇਆ ਵੀ ਵਾਕਿਆ ਇਹਨਾਂ ਕੁਝ ਕੀਤਾ ਹੈ। ਸਾਨੂੰ ਸਵੇਰੇ ਕਿਤੇ ਆਪਣੇ ਗੁਪਤ ਸੂਚਨਾ ਵਾਲਿਆਂ ਨੇ ਦੱਸਿਆ ਵੀ ਤੁਹਾਡੇ ਬੰਦੇ ਦਾ ਇਹ ਕੰਮ ਕਤਲ ਹੋ ਗਿਆ। ਉਸ ਤੋਂ ਬਾਅਦ ਅਸੀਂ ਪੁਲਿਸ ਪਾਰਟੀ ਲੈ ਕੇ ਘੁੰਮਣੀ, ਘੁੰਮਣ ਵਾਲਿਆਂ ਨੇ ਕੀ ਹੈ ਸਾਨੂੰ ਫਿਰ ਇਸ ਚੀਜ਼ ਦਾ ਪਤਾ ਕਰਕੇ ਦਿੱਤਾ ਵੀ ਘਰ ਨੂੰ ਤਾਲੇ ਲੱਗੇ ਆ ਤੇ ਇਹਨਾਂ ਦੇ ਸੁੱਚ ਆਫ ਵੀ ਆਏ ਆ। ਉਹਨਾਂ ਸਾਡੇ ਬੇਟੇ ਦੀ ਲੋਕੇਸ਼ਨ ਵੀ ਕਢਾਈ ਤੇ ਲੋਕੇਸ਼ਨ ਸਾਡੀ ਨਿਕਲੀ ਆ ਕਲਾਨੌਰ। ਸਾਢੇ ਨੌ ਵਜੇ ਸੁੱਚ ਆਫ ਹੋਇਆ ਰਾਤ ਨੂੰ ਇਹਦਾ।
ਨਹੀਂ, ਜਿਹੜਾ ਤੁਹਾਡਾ ਜਵਾਈ ਸੀ ਤੁਹਾਡੇ ਬੇਟੇ ਨੇ ਕਿਸ ਗੱਲੋਂ ਲੈ ਕੇ ਰੰਜਿਸ਼ ਰੱਖਦਾ?
ਇਹ ਸ਼ੱਕ ਕਰਦਾ ਹੋਇਆ ਆਪਣੇ ਭੈਣ ਦੇ ਆਧਾਰ ਤੇ। ਸਾਨੂੰ ਤਾਂ ਇਸ ਚੀਜ਼ ਦਾ ਪਤਾ ਹੀ ਬਾਅਦ ਚ ਨਹੀਂ ਲੱਗਾ ਵੀ ਉਹ ਗੱਲ ਹੈ ਜਾਂ ਨਹੀਂ ਆਇਆ।
ਉਸੇ ਨਾਲ ਰੰਜਿਸ਼ ਆ ਕੇ ਇਹਨੂੰ ਪ੍ਰਭਜੋਤ ਸਿੰਘ, ਕੁਲਦੀਪ ਸਿੰਘ, ਪਲਵਿੰਦਰ ਕੌਰ ਤੇ ਸਤਵੰਤ ਕੌਰਾਂ ਦੇ ਮਾਤਾ ਚੌਂ ਜਣਾਂ ਰਲ ਕੇ ਇਹਦਾ ਕਹਿੰਦੇ ਕਤਲ ਕੀਤਾ ਗਾ। ਇਹਦੀ ਡੈੱਡ ਬੋਡੀ ਛਪਾਈ ਗਈ। ਇੱਕ ਇਹਨਾਂ 'ਚ ਹੋਰ ਬੰਦਾ ਹੈ ਅਰਸ਼ਦੀਪ ਸਿੰਘ, ਪਿੰਡ ਜੰਡਿਆਲਾ ਗੁਰੂ, ਪਿੰਡ ਧਰਮ। ਅਸੀਂ ਪੁਲਿਸ ਕੋਲ ਗਏ, ਇਹ ਨਾ ਵੀ ਪੁਲਿਸ ਸਾਡਾ ਮਤਲਬ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ। ਪੁਲਿਸ ਨੇ ਇਸ ਚੀਜ਼ ਨੂੰ ਕੋਈ ਮਤਲਬ ਸਾਨੂੰ ਕਿਸੇ ਤਰੀਕੇ ਦਾ ਵੀ ਕੋਈ ਹੱਲ ਨਹੀਂ ਕੱਢਿਆ। ਪਹਿਲਾਂ ਮਹੀਨਾ ਤਾਂ ਕੋਈ ਬੰਦੇ ਨਹੀਂ ਫੜੇ ਗਏ।
ਤੁਹਾਡੇ ਹੱਥ ਵਿੱਚ ਹੱਥ ਵਿੱਚ ਐਫ ਆਈ ਆਰ the copy ਹੈ, ਕੀ ਕਾਰਵਾਈ ਕੀਤੀ ਗਈ ਪੁਲਿਸ ਨੇ?
ਹੁਣ ਤੱਕ ਦੋ ਬੰਦੇ ਫੜੇ ਗਏ, ਉਹਨਾਂ ਤੋਂ ਕੋਈ ਸਾਬਤ ਨਹੀਂ ਹੋ ਪਾਇਆ ਸਹੀ ਵੀ ਸਾਡਾ ਬੱਚਾ ਜੀਂਦਾ ਜਾਂ ਮਰਿਆ। ਹਾਂ, ਸਾਨੂੰ ਇਹਨਾਂ ਕੋਈ ਗੱਲ ਕਲੀਅਰ ਅਜੇ ਤੱਕ ਦੱਸੀ ਨਹੀਂ ਜੀ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਬੇਟੀ ਦੀ ਡੈੱਡ ਬੋਡੀ ਜਾਂ ਜਿੰਦਾ ਤੇ ਜਿੰਦਾ ਦੱਸਿਆ ਜਾਵੇ, ਕਿਉਂਕਿ ਇਹ ਸਾਨੂੰ ਇਸ ਤੋਂ ਸਾਬਤ ਹੁੰਦਾ ਵੀ ਇਹਦੇ ਸਭ ਇਹਨਾਂ ਦੀ ਮਿਲੀ ਭਗਤ ਹੈ। ਐਸਐਸਪੀ ਸੋਹ ਸਾਹਿਬ ਨੂੰ ਮਿਲੇ ਤਾਂ ਉਹਨਾਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਵੀ ਇਹਨਾਂ ਦਾ ਕੇਸ ਸੋਲਵ ਕਰੋ। ਇਹਨਾਂ ਕਿਹਾ ਵੀ ਇਹਨਾਂ ਦੀ ਕਾਰਵਾਈ ਚੱਲ ਰਹੀ ਆ। ਫਿਰ ਆਪਾਂ ਪੰਨੂ ਸਾਹਿਬ ਕੋਲ ਗਏ, ਪੰਨੂ ਸਾਹਿਬ ਨੇ ਇਹੋ ਗੱਲ ਕਹੀ ਵੀ ਤੁਹਾਡੀ ਕਾਰਵਾਈ ਚੱਲ ਰਹੀ ਆ। ਹੁਣ ਜਾ ਕੇ ਬੰਦੇ ਫੜੇ ਗਏ ਤਾਂ ਸਾਡਾ ਫਿਰ ਇਸ ਚੀਜ਼ ਤੇ ਵੀ ਅਜੇ ਸਾਨੂੰ ਪੂਰਾ ਸਫਲ ਕੋਈ ਮਾਮਲਾ ਸਾਡੇ ਸਾਹਮਣੇ ਨਹੀਂ ਆਇਆ ਵੀ ਸਾਡੇ ਬੱਚੇ ਦਾ ਕੋਈ ਇਨਸਾਫ ਹੋ ਜਾਊਗਾ ਜਾਂ ਨਹੀਂ ਹੋਊਗਾ।
ਅੰਕਲ ਜੀ, ਮੰਨ ਲਓ ਜੇ ਤੁਹਾਨੂੰ ਕੋਈ ਬਣਦਾ ਇਨਸਾਫ ਨਹੀਂ ਮਿਲਦਾ, ਤੁਹਾਡੀ ਅਗਲੀ ਜਿਹੜੀ ਰਣਨੀਤੀ ਕੀ ਰਹੇਗੀ?
ਪੁਲਿਸ ਅਧਿਕਾਰੀ ਦੋਸ਼ੀਆਂ ਦੇ ਨਾਲ ਬਹਿ ਕੇ ਖਾਣਾ ਖਾਂਦੇ ਆ। ਅਸੀਂ ਇਹਨਾਂ ਤੋਂ ਕੀ ਉਮੀਦ ਰੱਖਾਂਗੇ ਵੀ ਸਾਡਾ ਇਨਸਾਫ ਦਵਾ ਸਕਦੇ ਨੇ? ਬੰਦੀਆਂ ਲੈ ਕੇ ਥਾਣੇ ਦਾ ਘਿਰਾਓ ਕਰਾਂਗੇ। ਸਾਡੇ ਬੱਚੇ ਦਾ ਸਾਨੂੰ ਪਤਾ ਲੱਗਣਾ ਚਾਹੀਦਾ, ਡੇਢ ਮਹੀਨਾ ਹੋ ਗਿਆ ਵੀ ਮਰਿਆ ਜਾਂ ਜੀਂਦਾ, ਔਰ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਅਸੀਂ ਪੁ- ਪੁਲਿਸ ਅਧਿਕਾਰੀਆਂ, ਪੰਜਾਬ ਸਰਕਾਰ ਕੋਲ ਇਹ ਉਮੀਦ ਕਰਦੇ ਹਾਂ ਕਿ ਇਹਦੀ ਬਰੀਕੀ ਨਾਲ ਜਾਂਚ ਕਰਕੇ ਤੇ ਸਾਨੂੰ ਸਭ ਆਪਣਾ ਇਹਦਾ ਇਨਸਾਫ ਮਿਲਣਾ ਚਾਹੀਦਾ।
ਸਰ, ਇੱਕ ਚਿੱਤੌੜਗੜ੍ਹ ਦੇ ਹੈਗੇ ਨੇ ਰਤਨ ਸਿੰਘ, ਉਹਨਾਂ ਦਾ ਬੇਟਾ ਕਰੀਬ ਅੱਜ ਤੋਂ ਡੇਢ ਮਹੀਨੇ ਪਹਿਲਾਂ ਗੁੰਮ ਹੋਇਆ, ਪਰ ਉਹ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਉਹਦਾ ਜਿਹੜਾ ਕਤਲ ਹੋਇਆ। ਕੀ ਸਟੇਟਸ ਸੀ ਇਸ ਸਾਰਾ ਕੇਸ ਦਾ?
ਉੱਨੀ ਦਸ ਤਰੀਕ ਨੂੰ ਨਾ ਮੈਂ ਮੁਕੱਦਮਾ ਦਰਜ ਰਜਿਸਟਰ ਕੀਤਾ ਸੀ। ਰਤਨ ਸਿੰਘ ਵੱਲੋਂ ਮੈਨੂੰ ਇੱਕ ਸਟੇਟਮੈਂਟ ਦਿੱਤੀ ਗਈ ਸੀ ਵੀ ਮੇਰਾ ਬੱਚਾ ਗੁਰਵਿੰਦਰ ਸਿੰਘ ਜਿਹੜਾ ਨਾ, ਉਹਦੇ ਆਪਣੇ ਰਿਸ਼ਤੇਦਾਰੀ ਦੇ ਵਿੱਚ ਅਹ ਆਪਣੀ ਰਿਸ਼ਤੇਦਾਰੀ ਦੇ ਵਿੱਚ ਨਾ ਕਿਸੇ ਨਾਲ ਲਾਗ ਡਾਟ ਸੀਗੀ ਤੇ ਉਹਨਾਂ ਨੇ ਨਾ ਉਹਨੂੰ ਹਿਰਾਸਤ 'ਚ ਰੱਖਿਆ, ਕਿਤੇ ਨਜਾਇਜ਼ ਚੁੱਕ ਕੇ ਲੈ ਗਏ ਆ। ਤੇ ਉਸ ਤੋਂ ਬਾਅਦ ਇਹਨਾਂ ਨੇ ਉੱਨੀ ਤੋਂ ਬਾਅਦ ਮੁੜ ਕੇ ਫਿਰ ਇਹਨਾਂ ਨੇ ਮੇਰੇ ਕੋਲ ਇੱਕ ਸਟੇਟਮੈਂਟ ਦੁਬਾਰਾ ਵੱਖਰੀ ਦਰਜ ਕਰਾਈ ਵੀ ਮੇਰੇ ਮੁੰਡੇ ਨੂੰ ਅਗਵਾ ਕਰ ਲਿਆ ਇਹਨਾਂ ਨੇ, ਮਾਰ ਦੇਣ ਦੀ ਨੀਤ ਨਾਲ, ਮੈਨੂੰ ਸ਼ੱਕ ਹੈ ਵੀ ਇਹਨਾਂ ਮਾਰ ਦੇਣਾ। ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਚਾਰ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਆ ਤੇ ਚੌਂ ਬੰਦਿਆਂ ਦੇ ਵਿੱਚੋਂ ਤਿੰਨ ਬੰਦਿਆਂ ਦੀਆਂ ਅਰੈਸਟਾਂ ਪੈ ਚੁੱਕੀਆਂ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਗੁਰਵਿੰਦਰ ਬਾਰੇ ਪੁੱਛਗਿੱਛ ਚੱਲ ਰਹੀ ਆ। ਦੋਸ਼ੀ ਸਾਡੇ ਕੋਲੋਂ ਮਾਰਦੇ ਆ ਤੇ ਕੋਈ ਨਹੀਂ, ਉਹ ਅੱਜ ਬਲਕਿ ਅਸੀਂ ਕਲੀਅਰ ਕਰ ਦੇਣਾ ਵਾ ਵੀ ਕੀ ਗੱਲ ਹੋਈ ਸੀ ਕੀ ਨਹੀਂ, ਸਾਫ਼ ਹੋ ਜੂਗੀ ਸਾਰੀ, ਕਲੀਅਰ ਪਿਕਚਰ ਸਾਰੀ ਸਾਫ਼ ਕਰ ਦਿਆਂਗੇ ਇੱਕ ਦਿਨ।
ਸਰ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਸਾਨੂੰ ਕਮ ਸੇ ਕਮ ਪਤਾ ਹੋਣਾ ਚਾਹੀਦਾ ਵੀ ਸਾਡਾ ਬੇਟੇ ਦੀ ਡੈਥ ਹੋ ਚੁੱਕੀ ਹੈ ਜਾਂ ਜਾਂ ਜਿੰਦਾ ਹੈ। ਅਸੀਂ ਉਧਰ ਦੇ ਬਹੁਤ ਹੀ ਪਰਿਵਾਰ ਜਿਹੜਾ ਇਸ ਤਕਲੀਫ ਵਿੱਚ ਚੱਲ ਰਹੇ ਹਾਂ।
ਉਹ ਸਫਾ ਮਿਸਲ ਤੇ ਜੋ ਆ ਰਿਹਾ, ਮੈਂ ਤੁਹਾਨੂੰ ਉਹ ਫੈਕਟ ਦੱਸੇ ਨੇ। ਅਜੇ ਅਜੇ ਤੱਕ ਉਹ ਗੁਰਵਿੰਦਰ ਸਿੰਘ ਬਾਰੇ ਜਿਹੜਾ ਨਾ ਉਹ ਦੋਸ਼ੀ ਜਿਹੜੇ ਆ ਨਾ, ਉਹ ਕਲੀਅਰ ਨਹੀਂ ਕਰ ਰਹੇ। ਕੋਈ ਨਹੀਂ, ਸਾਡੇ ਕੋਲ ਰਿਮਾਂਡ ਤੇ ਆ, ਇੱਕ ਅੱਧੇ ਦਿਨ ਦੀ ਗੱਲ ਆ, ਆਪਾਂ ਕਲੀਅਰ ਕਰ ਦੇਣਾ ਵਾ। ਕੋਸ਼ਿਸ਼ ਚੱਲ ਰਹੀ ਹੈ ਉਹਨਾਂ ਤੋਂ, ਤਫਤੀਸ਼ ਜਾਰੀ ਹੈ ਅਜੇ।